ਕੀ ਕਸੂਰ ਸੀ ਉਹ ਮੁੰਡੇ ਦਾ? ਇੱਕ ਸਿਰਫ ਪਿਆਰ ਹੀ ਕੀਤਾ ਸੀ ਨਾ, ਹੈ? ਕੀ ਇਹੋ ਜਿਹੀਆਂ ਅੱਜ ਕੱਲ ਕੁੜੀਆਂ ਤੇ ਕੋਈ ਯਕੀਨ ਕਰ ਲੂਗਾ? ਖਾਣ ਦੀਆਂ ਕੁੱਤੀਆਂ ਅੱਜ ਕੱਲ ਦੀਆਂ ਕੁੜੀਆਂ, ਪਿਆਰ ਦੇ ਝੂਠੇ ਨਾਟਕ ਕਰਦੀਆਂ, ਵਿਆਹ ਦੇ ਝੂਠੇ ਸੁਪਨੇ ਦਿਖਾਉਂਦੀਆਂ, ਠੀਕ ਆ ਨਾ? ਅੱਜ ਕੱਲ ਪੈਸੇ ਤੇ ਮਰਦੀਆਂ, ਮਹਿੰਗੀਆਂ ਮਹਿੰਗੀਆਂ ਸ਼ਾਪਿੰਗਾਂ ਕਰਦੀਆਂ, ਮਹਿੰਗੇ ਮਹਿੰਗੇ ਫੋਨ ਲੈਂਦੀਆਂ ਤੀਹ ਤੀਹ ਹਜ਼ਾਰ ਦੇ, ਸਾਰਾ ਕੁਝ ਲੁੱਟ ਪੁੱਟ ਕੇ ਬਾਅਦ ਚੋਂ ਕਹਿ ਦਿੰਦੀਆਂ ਜੀ ਅਸੀਂ ਤਾਂ ਤੈਨੂੰ ਜਾਣਦੇ ਹੀ ਨਹੀਂ, ਤੂੰ ਕੌਣ ਆ, ਠੀਕ ਆ ਨਾ? ਪਰ ਇਹ ਨਹੀਂ ਸੋਚਦੀਆਂ ਵੀ ਸਾਨੂੰ ਇਹ ਚੰਦਰੇ ਨੇ ਦਿਲੋਂ ਪਿਆਰ ਕੀਤਾ। ਪਰ ਉਹ ਮੁੰਡਾ ਆਪਣੇ ਮਾਂ ਪਿਓ ਦੇ ਜੰਮਿਆ ਜਣਿਆ ਜਿਨ੍ਹਾਂ ਦੇ, ਉਹਨਾਂ ਦੀ ਜ਼ਿੰਦਗੀ ਦਾ ਪਿਆਰ ਭੁੱਲ ਕੇ ਆ ਦਸਾਂ ਸਾਲਾਂ ਦੀ ਪਿਆਰ ਦੇ ਪਿੱਛੇ ਲੱਗ ਕੇ ਕਿੱਡਾ ਵੱਡਾ ਕਦਮ ਚੱਕ ਲਿਆ ਤੂੰ ਚੰਦਰਿਆ।